ਕੋਈ ਲੱਖ ਮਾੜਾ ਕਰਦਾ, ਕਰੀ ਜਾਣ ਦਿਓ, ਕੋਈ ਗੱਲ ਨਹੀਂ। ਕੋਈ ਤੁਹਾਡਾ ਬੁਰਾ ਸੋਚਦਾ, ਸੋਚੀ ਜਾਣ ਦਿਓ, ਕੋਈ ਗੱਲ ਨਹੀਂ। ਤੁਹਾਡੇ ਨਾਲ ਜੈਲਸ, ਤੁਹਾਡੇ ਨਾਲ ਈਰਖਾ ਰੱਖਦਾ, ਰੱਖੀ ਜਾਣ ਦਿਓ, ਕੋਈ ਗੱਲ ਨਹੀਂ। ਪਰ ਸੱਚ ਜਾਣਿਓ, ਕੱਲੇ ਬੋਲ ਕਬੋਲ ਬੋਲੇ ਹੋਏ ਮਨੁੱਖ ਨੂੰ ਤਬਾਹ ਨਹੀਂ ਕਰਦੇ। ਵੀ ਕਿਸੇ ਨੂੰ ਮਾੜਾ ਬੋਲ ਦਿੱਤਾ, ਕਿਸੇ ਨੂੰ ਕੋਈ ਅਪਸ਼ਬਦ ਬੋਲ ਦਿੱਤਾ, ਕੋਈ ਬਚਨ ਕਰ ਦਿੱਤਾ, ਬੰਦਾ ਤਬਾਹ ਹੋ ਗਿਆ, ਬਰਬਾਦ ਹੋ ਗਿਆ। ਨਹੀਂ, ਜੇ ਬੰਦਾ ਸਬਰ ਰੱਖ ਲੇ ਨਾ, ਸਬਰ ਦੀ ਘੁੱਟ ਭਰ ਲਏ, ਸੱਚ ਜਾਣਿਓ ਸਬਰ ਸਭ ਤੋਂ ਵੱਡਾ ਤਪ ਹੈ। ਤੇ ਜੇ ਸਬਰ ਤਬਾਹ ਕਰਕੇ ਰੱਖ ਦੇਵੇ ਨਾ, ਕੋਈ ਹਰਾ ਕਰਨ ਵਾਲਾ ਪੈਦਾ ਨਹੀਂ ਹੋਇਆ। ਸਬਰ ਦੀ ਘੁੱਟ ਭਰ ਕੇ ਰੱਖੀਏ, ਕਿਸੇ ਦਾ ਮਾੜਾ ਨਾ ਕਰੀਏ, ਕਿਸੇ ਦਾ ਬੁਰਾ ਨਾ ਕਰੀਏ, ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਫਿਰ ਬੁਰਾ ਤੇਰਾ ਹੋਣ ਵੀ ਨਹੀਂ ਦੇਣਗੇ।